ਹਾਂਜੀ, ਇਹ ਹੁਣ ਆਪਣਾ ਰੈਡੀ ਹੋ ਚੁੱਕਿਆ ਜੀ। ਹੁਣ ਆਪਾਂ ਪਿਛਲਾ ਪੀਸ ਰੈਡੀ ਕਰ ਰਹੇ ਹਾਂ। ਪਿਛਲੇ ਵਾਲਾ ਮਤਲਬ ਐਦਾਂ ਆਪਾਂ ਨੇ ਰੇਵ ਲੀਰ ਕੱਟੀ ਹੈ। ਇਸ ਤੋਂ ਬਾਅਦ ਉਹ ਆਪਣੇ ਹਿਸਾਬ ਨਾਲ ਵੱਡਾ ਛੋਟਾ ਤੁਸੀਂ ਕਰ ਸਕਦੇ ਹੋ। ਮੈਂ ਤਾਂ ਹੀ ਬਸ ਮਤਲਬ 2.5 ਕਰਕੇ ਤੇ 4 ਇੰਚ, 3 ਇੰਚ ਦਾ ਹੀ ਕੱਟਦੀ ਹਾਂ ਪਿਛਲਾ ਗਲਾ। ਬਾਕੀ ਜਿਵੇਂ ਆਪਾਂ ਨੂੰ ਪਸੰਦ ਹੈ ਉੱਦਾਂ। ਇਸ ਨੂੰ ਦੂਰੀ ਲਗਾਉਣ ਨਾਲ ਨਾ ਬਹੁਤ ਹੀ ਸਫਾਈ ਜ਼ਿਆਦਾ ਆਉਂਦੀ ਹੈ। ਜਦੋਂ ਆਪਾਂ ਇਹਨੂੰ ਇੱਦਾਂ ਦੂਰੀ ਲਗਾਉਂਦੇ ਹਾਂ ਸੀਣ, ਕੱਪੜਾ ਆਪਾਂ ਦੂਹਰਾ ਕਰ ਲੈਂਦੇ ਹਾਂ, ਮਤਲਬ ਇੱਦਾਂ ਦੂਹਰਾ ਕਰਕੇ ਉਹਨੂੰ ਇੱਦਾਂ ਸਫਾਈ ਜ਼ਿਆਦਾ ਆਉਂਦੀ ਹੈ। ਇਹਨੂੰ ਫਿਰ ਵਾਰ-ਵਾਰ ਇੱਦਾਂ ਤਰਪਾਈ ਕਰਨ ਵੇਲੇ ਦਿੱਕਤ ਨਹੀਂ ਆਉਂਦੀ, ਸਿਰਫ ਇੱਦਾਂ ਐ ਸਫਾਈ ਆ ਜਾਂਦੀ ਇਹਦੇ ਦੂਰੀ ਨਾਲ। ਜੇ ਆਪਾਂ ਕੈਰੀ ਲਗਾਵਾਂਗੇ ਤਾਂ ਕੈਰੀ ਨਾਲ ਆਪਾਂ ਨੂੰ ਦੁਬਾਰਾ ਵਾਰ-ਵਾਰ ਫੋਲਡ ਕਰਨਾ ਪੈਣਾ, ਇਹ 'ਤੇ ਸਿਰਫ ਇੱਦਾਂ ਹੀ ਹੋ ਜਾਂਦਾ। ਇਹ ਸਿਲਾਈ ਕਰਨ ਵੇਲੇ ਆਪਾਂ ਫੋਲਡ ਕਰ ਲਿਆ ਨਾ ਜਦੋਂ, ਫਿਰ ਆਪਾਂ ਨੂੰ ਦਿੱਕਤ ਨਹੀਂ ਆਉਂਦੀ। ਲਓ ਜੀ, ਹੁਣ ਆਪਾਂ ਮੋਢਿਆਂ ਵਾਲੀਆਂ ਸੀਨਾਂ ਲਗਾਉਂਦੇ ਹਾਂ। ਆਪਣਾ ਕਮੀਜ਼ ਬਣ ਕੇ ਰੈਡੀ। ਆਪਣੇ ਕੋਲ ਮਸ਼ੀਨ ਦੂਸਰੀ ਹੈ ਜੀ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਦਾ ਹੈਗਾ। ਅੱਜ ਮੋਟਰ ਵਾਲੀ ਮਸ਼ੀਨ ਨਹੀਂ ਹੈਗੀ ਜੀ ਆਪਣੇ ਕੋਲ। ਹਜੇ ਸਿਰਫ ਮੈਂ ਇਸੇ 'ਤੇ ਹੀ ਕੰਮ ਕਰ ਰਹੀ ਹਾਂ।
ਅੱਗੇ ਬਾਹਾਂ ਜੜਨ ਵਾਲੀ ਵੀਡੀਓ ਅਸੀਂ ਜੀ ਤੁਹਾਨੂੰ ਫੇਰ ਪਾਵਾਂਗੇ ਅਗਲੇ ਬਲੌਗ 'ਚ। ਤੇ ਹੁਣ ਆਪਣਾ ਕਮੀਜ਼ ਇੰਨਾ ਬਣ ਕੇ ਰੈਡੀ ਹੋ ਚੁੱਕਿਆ, ਕਿਉਂਕਿ ਹੁਣ ਸ਼ਾਮ ਦੇ 6 ਵੱਜ ਚੁੱਕੇ ਨੇ ਜੀ। ਇਸ ਕਰਕੇ ਸਾਨੂੰ ਹੁਣ ਟਾਈਮ ਘੱਟ ਸੀ, ਬੱਚਿਆਂ ਦਾ ਮਤਲਬ ਰੋਟੀ ਪਾਣੀ ਬਣਾਉਣਾ, ਇਸ ਕਰਕੇ ਟਾਈਮ ਘੱਟ ਹੈ ਜੀ। ਤੁਹਾਨੂੰ ਮਤਲਬ ਐਦਾਂ ਵਾਲੀ ਸਿਲਾਈ ਤੇ ਬਾਹਾਂ ਤੁਹਾਨੂੰ ਅਗਲੇ। ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਿਓ। ਪਿਆਰ ਤੁਹਾਡੇ ਨਾਲ ਹੀ ਸਾਨੂੰ ਬਹੁਤ ਹੀ ਮਿਹਨਤ ਕਰਨ ਦਾ ਉਪਰਾਲਾ ਮਿਲਿਆ ਜੀ। ਧੰਨਵਾਦ ਜੀ।